ਇਹਦੇ ਵਿੱਚ ਜਿੱਦਾਂ, ਹਾਂ ਠੀਕ ਹੈ, ਤੁਹਾਡੀ ਗੱਲ ਠੀਕ ਹੈ ਵੀ ਬਾਘ ਇਹ ਆਪਣੇ ਲੈਪੜ ਇਸ ਸਾਈਡ ਏਰੀਏ 'ਚ ਹੈਗੇ ਆ, ਕਿਉਂਕਿ ਇਹ ਜਿਹੜਾ ਧਾਰ ਤਨੇਰਾ ਏਰੀਆ ਵਾ, ਇਹ ਪਹਾੜੀ ਏਰੀਆ ਤੇ ਇੱਥੇ ਜੰਗਲ ਕਾਫੀ ਆ ਤੇ ਇਹੀ ਇਹਦਾ ਹੈਬੀਟੈਟ ਆ। ਤੇ ਬਾਕੀ ਜਿੱਥੇ ਤੱਕ ਆਪਣਾ ਨੁਕਸਾਨ ਦਾ ਵੀ ਇੱਕ ਗਾਂ ਦਾ ਪਤਾ ਲੱਗਾ ਸੀ ਵੀ ਗਾਂ ਮਰੀ ਆ, ਤੇ ਉਹਦਾ ਅਸੀਂ ਮੌਕਾ ਵੀ ਵੇਖਿਆ, ਮੌਕਾ ਵੇਖ ਕੇ ਤੇ ਉਹਦਾ ਜਿਹੜਾ ਹੈਗਾ ਵਾ ਵੀ ਉਹਨਾਂ ਨੂੰ ਕਿਹਾ ਵੀ ਤੁਸੀਂ ਇਹਦਾ ਪੋਸਟਮਾਰਟਮ ਕਰਵਾ ਕੇ ਜੋ ਸਰਕਾਰ ਦੀ ਪਾਲਿਸੀ ਆ ਉਸ ਤਹਿਤ ਉਹਨਾਂ ਨੂੰ ਜੋ ਬਣਦਾ ਮੁਆਵਜ਼ਾ ਉਹ ਵੀ ਦਿੱਤਾ ਜਾਊਗਾ। ਬਾਕੀ ਇਹ ਦੇਖੋ ਜਾਨਵਰ ਆ, ਜਾਨਵਰ ਦਾ ਆਪਣਾ ਏਰੀਆ, ਅਸੀਂ ਉਹਨਾਂ ਦੇ ਖੇਤ ਘਰਾਂ 'ਚ ਗਏ ਆ, ਉਹ ਸਾਡੇ ਘਰਾਂ 'ਚ ਨਹੀਂ ਆਏ, ਲੇਕਿਨ ਫੇਰ ਵੀ ਚਲੋ ਸਾਡੇ ਵੱਲੋਂ ਜੋ ਵੀ ਬਣਦੀ ਕਾਰਵਾਈ ਹੈਗੀ ਉਹ ਕੀਤੀ ਜਾਊਗੀ। ਨਾਲ ਹੀ ਉੱਥੇ ਅਸੀਂ ਆਪਣੇ ਕੈਮਰੇ ਲਵਾ ਕੇ ਤੇ ਪਰ ਸਾਈਨ ਬੋਰਡ ਜਿਹੜੇ ਹਾਂ ਲਾਵਾਂਗੇ ਵੀ ਇਸ ਏਰੀਏ ਦੇ ਵਿੱਚ ਥੋੜ੍ਹਾ ਬਚਾਅ ਰੱਖੋ। ਵੈਸੇ ਵੀ ਜਿਹੜਾ ਰੋਡ ਦੇ ਲਾਗੇ ਜਾਂ ਘਰ ਦੇ ਲਾਗੇ ਜੇ ਕੋਈ ਵੀ ਜਾਨਵਰ ਲੰਘਦਾ ਉਹਨੂੰ ਨੁਕਸਾਨ ਹੋ ਸਕਦਾ। ਜਿੱਥੇ ਇਨਸਾਨ ਦਾ ਨੁਕਸਾਨ ਹੋਊ ਉੱਥੇ ਜਾਨਵਰ ਦਾ ਵੀ ਨੁਕਸਾਨ ਹੁੰਦਾ। ਉਹਨਾਂ ਬਚਾਅ ਵਾਸਤੇ ਵੀ ਆਪਾਂ ਪਹਾੜੀ ਏਰੀਏ ਦੇ ਵਿੱਚ ਜਾਂ ਜੰਗਲ ਦੇ ਵਿੱਚ ਗੱਡੀ ਹੌਲੀ ਚਲਾਈਏ ਜਾਂ ਥੋੜ੍ਹਾ ਦੇਖ ਕੇ ਚੱਲੀਏ, ਇਸ ਕਰਕੇ ਸਾਈਨ ਬੋਰਡ ਵੀ ਜ਼ਰੂਰ ਲਾਵਾਂਗੇ। ਤੇ ਬਾਕੀ ਜੇ ਲੋੜ ਪਈ ਤਾਂ ਪਿੰਜਰੇ ਦੀ ਲੈਪੜ ਨੂੰ ਕਵਰ ਕਰਨ ਵਾਸਤੇ ਜੇ ਪਿੰਜਰਾ ਲਾਉਣ ਦੀ ਲੋੜ ਪਈ ਤਾਂ ਉਹ ਵੀ ਅਸੀਂ ਜ਼ਰੂਰ ਲਾਵਾਂਗੇ।
ਸਰ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਬਾਘ ਨੇ ਜਿਹੜਾ ਇਹਦੀ ਦਹਿਸ਼ਤ ਬਣੀ ਆ ਬਾਘ ਦੇ ਨਾਲ, ਕਿੰਨਾ ਕੁ ਤੁਹਾਡਾ ਨੁਕਸਾਨ ਆ ਤੇ ਕਿੰਨੀ ਕੁ ਦਹਿਸ਼ਤ ਬਣੀ ਦੀ ਹੈ?
ਸਰ, ਦਹਿਸ਼ਤ ਇਹਦੀ ਪੂਰੀ ਹੈ ਜੀ। ਨੁਕਸਾਨ ਮੇਰਾ, ਮੇਰੀ ਗਾਂ ਜਿਹੜੀ ਹੈ, ਦੁਧਾਰੂ ਪਸ਼ੂ ਸੀਗਾ, ਉਹ ਮਾਰ ਦਿੱਤੀ ਜਾਂਦੇ। ਨੁਕਸਾਨ ਦਹਿਸ਼ਤ ਪੂਰੀ ਹੈ ਸਰ।
ਦਹਿਸ਼ਤ ਕਿੰਨੀ ਕੁ ਬਣੀ ਦੀ ਹੈਗੀ ਹੈ?
ਹੁਣ ਲਾਗੇ ਸਕੂਲ ਹੈ ਤੇ ਆਬਾਦੀ ਵੀ ਹੈਗੀ ਹੈ ਤੇ ਹੁਣ ਮੁਸ਼ਕਲ ਹੈ। ਦਿਨ ਵੇਲੇ ਬਾਘ ਹੈ, ਕਿਸੇ ਵੇਲੇ ਵੀ ਅਟੈਕ ਕਰ ਸਕਦਾ। ਹੁਣ ਸਾਨੂੰ ਸਕੂਲ ਵੇਲੇ ਬੱਚੇ ਆਪੇ ਛੱਡਣੇ ਪੈਂਦੇ, ਆਪੇ ਲਿਆ ਕੇ ਜਾਣੇ ਪੈਂਦੇ ਆ। ਪੂਰਾ ਹੀ ਦਹਿਸ਼ਤ ਹੈ ਜੀ।
ਸਰ, ਤੁਸੀਂ ਕਿਸ ਤਰ੍ਹਾਂ ਕਹਿ ਸਕਦੇ ਹੋ ਕਿ ਉਹ ਬਾਘ ਨੇ ਹੀ ਅਟੈਕ ਕੀਤਾ ਹੈਗਾ?
ਸਰ, ਬਾਘ ਜਿਹੜਾ ਹੈ ਜਾਨਵਰ ਨੂੰ ਗਲੇ ਤੋਂ ਪੈਂਦਾ ਹੈ। ਇੱਥੇ ਅਟੈਕ ਕੀਤਾ ਜੀ ਤੇ ਉਹਦਾ ਗਲ ਤੋਂ ਬਾਘ ਦਾ ਹੀ ਅਟੈਕ ਹੈ ਜੀ। ਨਾਲੇ ਵਰਲਡ ਵਾਈਲਡ ਵਾਲੇ ਅਧਿਕਾਰੀ ਮੇਰੇ ਨਾਲ ਆਏ ਸੀ, ਉਹਨਾਂ ਨੇ ਦੇਖਿਆ ਸੀ, ਮੌਕਾ ਦੇਖਿਆ, ਕਹਿੰਦੇ ਹਾਂਜੀ ਬਾਘ ਦਾ ਹੀ ਅਟੈਕ ਹੈ ਜੀ।
ਕੀ ਅਪੀਲ ਕੀ ਕਰੋਗੇ ਸਰਕਾਰ?
ਅਪੀਲ ਜਿਹੜਾ ਮੇਰਾ ਬਣਦਾ ਆ ਉਹ ਮੈਨੂੰ ਮੁਆਵਜ਼ਾ ਦਿੱਤਾ ਜਾਏ। ਨਾਲੇ ਹਾਂ ਇੱਥੇ ਜਿਹੜਾ ਆ ਜਾਂ ਸਾਈਨ ਬੋਰਡ ਲਗਾਇਆ ਜਾਏ ਤੇ ਜਾਂ ਇੱਥੇ ਪਿੰਜਰਾ ਲਗਾਇਆ ਜਾਏ ਜਾਂ ਉਹਨਾਂ ਨੂੰ ਫੜਿਆ ਜਾਏ ਕਿਤੇ ਹੋਰ ਨੁਕਸਾਨ।
ਨੁਕਸਾਨ ਨਾ ਕਰ ਸਕਣ।
ਮੈਂ ਘੱਟੋ ਘੱਟ ਥੋੜ੍ਹੀ ਦੂਰ ਤੋਂ ਹੀ ਦੇਖਿਆ ਤੇ ਮੈਨੂੰ ਵੀ ਥੋੜ੍ਹਾ ਡਰ ਲੱਗਣ ਲੱਗਾ। ਮੈਂ ਯਾਰ ਕਿਤੇ ਇੱਧਰ ਨਹੀਂ ਆਇਆ ਮੇਰੇ ਵੱਲ, ਮੈਂ ਕਿਤੇ ਭੱਜਣ ਦੀ ਕੋਸ਼ਿਸ਼ ਕਰੋ ਕਿ ਆਪਣੀ ਜਾਨ ਤੇ ਬਚਾਈਏ।
ਬਾਕੀ ਦੇਖੋ ਜੀ, ਗਾਈਆਂ ਗੁਈਆਂ ਦਾ ਇੱਧਰ ਚੁਗਦੀਆਂ ਫਿਰਦੀਆਂ ਨਾ, ਚਾਰਾ ਚੂਰਾ ਖਾਂਦੀਆਂ ਨਾ, ਤੇ ਇੱਥੇ ਬਾੜੇ ਵਿੱਚੋਂ ਹੀ ਇੱਕ ਗਾਈ ਲੈ ਗਿਆ ਤੇ ਸਾਡਾ ਪਿੰਡ ਵਾਸੀਆਂ ਦਾ ਕੀ ਬਣੇਗਾ?
ਕਿੰਨੀ ਕੁ ਦਹਿਸ਼ਤ ਕਿੰਨੀ ਕੁ ਬਣੀ ਦੀ ਹੈ?
ਦਹਿਸ਼ਤ ਸਰ, ਬਹੁਤ ਦਹਿਸ਼ਤ ਹੈ। ਜਿਸ ਦਿਨ ਦੀ ਗਾਈ ਖਾਧੀ ਹੈ, ਉਸ ਦਿਨ ਦਾ ਨਾ ਕੋਈ ਇੱਧਰ ਬਜ਼ੁਰਗਾਂ ਦਾ, ਨਾ ਕੋਈ ਨੌਜਵਾਨਾਂ ਦਾ, ਨਾ ਕੋਈ ਆਪਣੇ ਪਸ਼ੂਆਂ ਨੂੰ ਚਰਾਉਣ ਵਾਸਤੇ ਕੋਈ ਪੱਠੇ ਪੁੱਠੇ ਲਈ ਸਕਦਾ, ਨਾ ਕੁਛ ਵੀ ਕਰ ਸਕਦਾ।
ਕੀ ਅਪੀਲ ਕੀ ਕਰੋਗੇ?
ਅਪੀਲ ਇਹੀ ਹੈ ਜੀ, ਉਹਨਾਂ ਵਾਸਤੇ ਜਾਂ ਤੇ ਕੋਈ ਜਾਲਾ ਜੂਲਾ ਲਾਇਆ ਜਾਵੇ, ਜਾਂ ਤੇ ਕੋਈ ਪਿੰਜਰਾ ਪੁੰਜਰਾ ਲਾਇਆ ਜਾਵੇ, ਜਾਂ ਤੇ ਸਾਡੀ ਨਿਗਰਾਨੀ ਵਾਸਤੇ ਕੋਈ ਬੰਦਾ ਛੱਡਿਆ ਜਾਵੇ।
ਤੁਹਾਡੀ